ਜਲੰਧਰ ਕਮਿਸ਼ਨ ਦੇ ਹਦਾਇਤਾਂ ਦੇ ਮੁਤਾਬਿਕ ਅੱਜ ਟਰੈਫਿਕ ਪੁਲਿਸ ਵੱਲੋਂ ਭਾਰਗਵ ਕੈਂਪ ਕੁੜੀਆਂ ਦੇ ਸਕੂਲ ਦੇ ਬਾਹਰ ਇੱਕ ਨਾਕਾ ਲਗਾਇਆ ਗਿਆ, ਜਿਸ ਦੇ ਵਿੱਚ ਭਾਰੀ ਤਾਦਾਦ ਦੇ ਵਿੱਚ ਚਲਾਨ ਵੀ ਕੱਟੇ ਗਏ ਅਤੇ ਗੱਡੀਆਂ ਬੌਂਡ ਵੀ ਕੀਤੀਆਂ ਗਈਆਂ। ਸਕੂਲ ਬੱਚਿਆਂ ਨੂੰ ਲੈਣ ਆਏ ਮਾਪਿਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਸਾਡੇ ਬੱਚਿਆਂ ਨੂੰ ਛੁੱਟੀ ਹੁੰਦੀ ਹੈ, ਉਦੋਂ ਤਮਾਸ਼ਬੀਨੀ ਮੁੰਡੇ ਸਾਡੀ ਕੁੜੀਆਂ ਨਾਲ ਛੇੜਖਾਨੀ ਕਰਦੇ ਹਨ। ਉੱਥੋਂ ਦੇ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਜੋ ਵੀ ਉਪਰਾਲਾ ਕੀਤਾ ਗਿਆ ਹੈ, ਉਹ ਬਹੁਤ ਹੀ ਵਧੀਆ ਕੀਤਾ ਗਿਆ ਹੈ। ਇਸੇ ਤਰ੍ਹਾਂ ਦੇ ਉਪਰਾਲੇ ਦੇ ਨਾਲ ਗੁੰਡਾਗਰਦੀ ਵੀ ਘਟੇਗੀ ਅਤੇ ਕੁੜੀਆਂ ਦਾ ਬਚਾਅ ਵੀ ਰਹੇਗਾ। ਜਦੋਂ ਪੁਲਿਸ ਮੁਲਾਜ਼ਮਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਇਸੇ ਤਰ੍ਹਾਂ ਦੇ ਹਾਲੇ ਹਰ ਇੱਕ ਸਕੂਲ ਦੇ ਬਾਹਰ ਕੀਤੇ ਜਾਣਗੇ ਉਪਰਾਲੇ ਅਤੇ ਜੋ ਵੀ ਲੜਕੇ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ। ਦੇਖੋ ਲਾਈਵ ਤਸਵੀਰਾਂ News Punjab ਤੇ ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਜੇ ਆਪਾਂ ਸੇਫ ਆ, ਸਭ ਕੁਝ ਸੇਫ।
ਯਾਰ, ਉਹ ਬਹਿਣਾ ਮੁੰਡਿਆਂ ਵੱਖਰੀ ਗੱਲ ਆ, ਸਾਨੂੰ ਸਕੂਲ ਦੀ ਟੀਚਿੰਗ ਚਾਹੀਦੀ ਹੈ।
ਇਹਨਾਂ ਦੇ ਨਾਲ
ਯਾਰ, ਛੁੱਟੀ ਸਾਨੂੰ ਰੋਡ ਤੇ ਕੋਈ
ਦਵਾਈ ਹੈਗੀ ਹੈ। ਜਦੋਂ ਆਪਾਂ ਜਾਣਾ ਰੋਡ, ਸੁਣ ਮੇਰੀ ਗੱਲ, ਜਦੋਂ ਆਪਾਂ ਰੋਡ ਤੇ ਜਾਣਾ ਨਾ, ਆ ਤੂੰ ਹੈਲਮਟ ਪਾਣੀ ਪਾਣੀ ਹੈ ਆਪਾਂ ਨੂੰ। ਇਹ ਕੋਈ ਡਾਕੂਮੈਂਟ ਨਾ ਇਕੱਲਾ ਬੰਦਾ ਤਾਂ ਆਪਾਂ ਛੱਡ ਦੇ, ਦੋ ਬੰਦੇ ਜਾਣਗੇ। ਤੁਹਾਡਾ ਵੈਸੇ ਤੁਹਾਡਾ ਵੈਸੇ ਦੋਨਾਂ ਦਾ ਬਣਦਾ ਹੈਲਮਟ ਦਾ, ਫਿਰ ਮੈਂ ਇੱਕ ਦਾ ਕੱਢ ਦੇਣਾ ਬਸ।
ਇਹ ਬਾਜ਼ਾਰ ਹੈ, ਗਲੀ ਨਹੀਂ ਹੈ, ਮੇਨ ਬਾਜ਼ਾਰ ਹੈ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ? ਤੁਸੀਂ ਬੱਚਿਆਂ ਨੂੰ ਸਕੂਲੇ ਲੈਣ ਆਏ ਹੋ, ਕੋਈ ਪ੍ਰੋਬਲਮ ਆ ਰਹੀ ਤੁਹਾਨੂੰ?
ਹਾਂਜੀ, ਦੇਖੋ ਸਰ, ਦੋ ਬੱਚਿਆਂ ਨੂੰ ਲੈਣ ਆ ਰਹੇ ਆ। ਇੱਥੇ ਬੇਫਾਲਤੂ ਦੇ ਮੁੰਡੇ ਕਦੀ ਆਉਂਦੇ, ਕਦੀ ਜਾਂਦੇ, ਬੱਚਿਆਂ ਨੂੰ ਤੰਗ ਕਰਦੇ ਆ।
ਅੱਛਾ।
ਜ਼ਿਆਦਾ ਏਜ ਦੇ ਨਹੀਂ ਹੈਗੇ, ਬਿਲਕੁਲ ਹਲਕੇ ਹਲਕੇ ਹੀ ਆ।
ਤੁਹਾਡੀਆਂ ਤੇ ਕੁੜੀਆਂ ਮੈਂ ਕੁੜੀਆਂ ਨੇ ਕਦੀ ਘਰ ਆ ਕੇ ਕੰਪਲੇਂਟ ਦਿੱਤੀ ਵੀ ਸਾਨੂੰ ਮੁੰਡੇ ਤੰਗ?
ਹਾਂਜੀ, ਬੱਚੇ। ਜੀ, ਕਾਫੀ ਵਾਰੀ ਕਿਹਾ ਉਹਨਾਂ ਨੇ ਕਿ ਬੱਚੇ ਸ਼ਰਾਰਤਾਂ ਕਰਦੇ ਰਸਤੇ ਵਿੱਚ।
ਅੱਛਾ, ਤੇ
ਇਸ ਕਰਕੇ ਸਾਨੂੰ ਚਾਹੀਦਾ ਕਿ ਸਿਕਿਉਰਿਟੀ ਕਰਨੀ ਚਾਹੀਦੀ।
ਤੇ ਤੁਹਾਨੂੰ ਤੁਸੀਂ ਜਦੋਂ ਬੱਚਿਆਂ ਨੇ ਤੁਹਾਨੂੰ ਘਰ ਆ ਕੇ ਦੱਸਿਆ, ਤੁਸੀਂ ਪ੍ਰਿੰਸੀਪਲ ਮੈਡਮ ਨਾਲ ਗੱਲ ਕੀਤੀ ਕਦੀ ਆ ਕੇ?
ਨਹੀਂ, ਆਪਾਂ ਖੁਦ ਹੀ ਗੱਲ ਕਰੀਦੀ ਆ ਬਾਹਰ ਬੱਚਿਆਂ ਨਾਲ ਆਪਾਂ ਲੈਣ, ਕਿਉਂਕਿ ਅੱਜ ਕੱਲ੍ਹ ਕਹਿਣ ਦਾ ਮਾਹੌਲ ਚਾਲ ਨਹੀਂ, ਜੇ ਕਹੀਏ ਨਾ ਕਿਸੇ ਨੂੰ ਵੀ ਤੇ ਇੱਥੇ ਅੱਜ ਕੱਲ੍ਹ ਗੁੰਡਾਗਰਦੀ ਹੈ।
ਨਹੀਂ ਨਹੀਂ, ਤੁਸੀਂ ਪ੍ਰਿੰਸੀਪਲ ਮੈਡਮ ਨਾਲ ਕਦੀ ਗੱਲ ਕੀਤੀ ਵੀ ਇਦਾਂ ਮੈਂ ਮੁੰਡੇ ਬਾਹਰ ਕੁੜੀਆਂ ਨੂੰ ਛੇੜਦੇ ਆ?
ਤੁਸੀਂ ਮੈਡਮ ਇਸ ਉਪਰਾਲੇ ਤੋਂ ਕਿਵੇਂ ਸਮਝਦੇ ਹੋ ਕਿ ਅੱਜ ਨਾਕਾ ਲੱਗਾ ਹੈ, ਚੈਕਿੰਗ ਹੋਈ ਹੈ, ਤਾਂ ਕਿਵੇਂ ਦੇਖਦੇ ਹੋ?
ਬਹੁਤ ਬੈਸਟ ਸਮਝ ਰਹੀ ਹਾਂ ਅੱਜ। ਚਲੋ, ਰੂਲ ਹੋਣੇ ਚਾਹੀਦੇ, ਸਾਰਿਆਂ ਦੀ ਸੇਫਟੀ ਹੈ।
ਠੀਕ ਹੈ, ਧੰਨਵਾਦ।
ਸਾਰੇ ਦੇ ਬੱਚੇ।
ਕਿਹੜੀ ਜਗ੍ਹਾ ਹੈ ਸਰ? ਅੱਜ ਸਕੂਲ ਦੇ ਬਾਹਰ ਪੁਲਿਸ ਪ੍ਰਸ਼ਾਸਨ ਵੱਲੋਂ ਨਾਕਾ ਲਗਾਇਆ ਗਿਆ ਹੈ, ਤੁਹਾਨੂੰ ਕੀ ਲੱਗਦਾ, ਬੈਟਰ ਹੈ? ਕੋਈ ਗੱਲਬਾਤ ਲੱਗਦੀ ਹੈ ਤਾਂ ਨਾਕਾ ਲਗਾਇਆ ਕਿ ਅੱਗੇ ਵੀ ਕਦੇ ਲੱਗਿਆ ਨਾਕਾ ਹੈ?
ਨਹੀਂ, ਅੱਜ ਪਹਿਲੀ ਵਾਰੀ ਦੇਖਿਆ ਭਾਈ।
ਭਾਈ ਨਹੀਂ, ਜਿੱਦਾਂ ਕੁੜੀਆਂ ਸਕੂਲ ਆ, ਇੱਥੇ ਹੁੱਲੜਬਾਈ ਕੀਤੀ ਜਾਂਦੀ ਮੁੰਡਿਆਂ ਵੱਲੋਂ?
ਹਾਂ, ਛੁੱਟੀ ਟਾਈਮ ਹੁੰਦਾ ਜੀ।
ਠੀਕ ਹੈ, ਮੁੰਡੇ ਗੇੜੇ ਵਗੈਰਾ ਲਗਾਉਂਦੇ ਆ? ਠੀਕ ਹੈ।
ਤੁਹਾਨੂੰ ਕੀ ਲੱਗਦਾ, ਪ੍ਰਸ਼ਾਸਨ ਨੇ ਜੋ ਕੰਮ ਕੀਤਾ ਠੀਕ ਹੈ?
ਹਾਂਜੀ, ਬਹੁਤ ਵਧੀਆ।
ਜੀ, ਮੈਂ
ਹਾਂਜੀ ਸਰ।
ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਭਾਰਗਵ ਕੈਂਪ ਕੁੜੀਆਂ ਦੇ ਸਕੂਲ ਲਾਗੇ ਈਵ ਟੀਚਿੰਗ ਹੁੰਦੀ ਸੀ, ਜਿਹੜਾ ਅੱਜ ਸੀਪੀ ਸਾਹਿਬ ਨੇ ਸਪੈਸ਼ਲ ਨਾਕਾ ਲਵਾ ਕੇ ਤੇ ਇੱਥੇ ਜਿਹੜੇ ਬਿਨਾਂ ਨੰਬਰ ਪਲੇਟ ਤੋਂ ਜਾਂ ਜਿਹੜੇ ਹੁੱਲੜਬਾਜ਼ੀ ਕਰਦੇ ਮੁੰਡੇ, ਸ਼ਰਾਰਤੀ ਤੱਤਵ ਜਿਹੜੇ ਆ, ਉਹਨਾਂ ਦੇ ਪੰਦਰਾਂ ਦੋ ਮੋਟਰਸਾਈਕਲ ਬੰਦ ਕਰਦੇ ਆ ਤੇ ਦਸ ਬਾਰਾਂ ਆਪਾਂ ਚਲਾਨ ਕਰਦੇ ਆ।
ਜੀ ਸਰ, ਅ, ਸੁਨੇਹਾ ਕੀ ਲਾਣਾ ਚਾਹੁੰਦੇ ਹੋ, ਕਿਉਂਕਿ ਅ, ਕੁੜੀਆਂ ਦਾ ਸਕੂਲ ਹੈ, ਬਾਹਰ ਹੁੱਲੜਬਾਜੀ ਹੋ ਰਹੀ ਹੈ, ਤਾਂ ਅ, ਕਿਵੇਂ ਤੁਹਾਨੂੰ ਮਤਲਬ ਕਿ ਇਤਲਾਹ ਮਿਲੀ ਸੀ ਜਾਂ ਕਿੱਦਾਂ ਕੋਈ ਸਪੈਸ਼ਲ ਚੈਕਿੰਗ ਦੇ ਦੌਰਾਨ?
ਇਹ ਜਿਹੜੇ ਸੀਪੀ ਸਾਹਿਬ ਦਾ ਇੱਕ ਨੰਬਰ ਇਦਾਂ ਦਾ ਵੀ ਹੈਗਾ, ਜਿਹੜੇ ਲੋਕੀ ਆਮ ਗੱਲ ਕਰ, ਕੋਈ ਬੰਦਾ ਆਮ ਗੱਲ ਕਰ ਸਕਦਾ ਹੈ, ਉਹ ਕਿਤੇ ਕਿਸੇ ਨੇ ਦੱਸਿਆ ਸੀਗਾ ਤੇ ਹਾਂਜੀ ਹਾਂਜੀ, ਉਹ ਸ਼ਹਿਰ ਦੇ ਵਿੱਚ ਇਹ ਸਕੂਲ ਨਹੀਂ ਹੈਗਾ, ਕਿਤੇ ਵੀ ਕੋਈ ਵੀ ਵਾਰਦਾਤ ਹੋਵੇ ਇਦਾਂ ਦੀ ਜਿੱਥੇ ਹੁੱਲੜਬਾਜ਼ੀ ਕਰਦੇ ਹੁਣ ਮੁੰਡੇ, ਤਾਂ ਉਹ ਸੀਪੀ ਸਾਹਿਬ ਨੂੰ ਫੋਨ ਕਰਦੇ ਤੇ ਸੀਪੀ ਸਾਹਿਬ ਫਿਰ ਸਪੈਸ਼ਲ ਚੈਕਿੰਗ ਲਈ ਨਾਕੇ ਲਾਉਂਦੇ।
ਹੂੰ ਹੂੰ ਜੀ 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 ਮਤਲਬ ਇਤਲਾਹ ਮਿਲੀ ਤੇ ਤੁਸੀਂ, ਠੀਕ ਹੈ, ਤਾਂ ਹੁਣ ਹੂੰ ਓਕੇ ਓਕੇ ਕਿੰਨੇ ਮੋਟਰਸਾਈਕਲ ਫੜੇ ਨੇ ਹੁਣ ਤੱਕ ਜਿਹੜੇ ਬੰਦ ਕੀਤੇ ਨੇ ਹੁਣ ਮੋਟਰਸਾਈਕਲ?
ਮੋਟਰਸਾਈਕਲ ਤੇ ਆਪਾਂ ਫੜੇ ਆ, ਕੋਈ ਪੱਚੀ ਤੀਹ ਫੜ ਲਏ ਆ ਤੇ ਬੰਦ ਤਿੰਨ ਕਰਦੇ ਆ।
ਅੱਛਾ ਜੀ, ਬੰਦ ਕਿੰਨੇ ਕੀਤੇ ਨੇ?
ਸਰ, ਇੱਕ ਲਾਡੋਵਾਲੀ ਸਕੂਲ ਦੇ ਬਾਹਰ ਵੀ ਇਸ ਤਰ੍ਹਾਂ ਦੀ ਬਹੁਤ ਹੁੱਲੜਬਾਜ਼ੀ ਹੁੰਦੀ, ਉੱਥੇ ਵੀ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਏਗੀ?
ਹਾਂ, ਉੱਥੇ ਤੇ ਕਿਸੇ ਦਿਨ ਆਪਾਂ ਜਿੱਦਾਂ ਮਾਨਯੋਗ ਸੀਪੀ ਸਾਹਿਬ ਦਾ
ਜੀ, ਠੀਕ।
ਸਰ, ਚਲਾਨ ਕਿੰਨੇ ਕੀਤੇ ਗਏ?
ਜਿਸ ਤਰ੍ਹਾਂ, ਹਾਂਜੀ, ਮਾਨਯੋਗ ਸੀਪੀ ਸਾਹਿਬ ਨੂੰ ਜਿੱਦਾਂ ਵੀ ਜਿਹੜਾ ਵੀ ਫੋਨ ਜਾਂਦਾ, ਜਿਸ ਤਰ੍ਹਾਂ ਵੀ ਹੁੰਦਾ, ਉਹ ਉਹਨਾਂ ਦੇ ਦਿਸ਼ਾ ਦੇ ਨਿਰਦੇਸ਼ਾਂ ਦੇ ਅਨੁਸਾਰ ਹੀ ਹੁੰਦਾ, ਆਪਾਂ ਆਪਣੀ ਮਰਜ਼ੀ ਨਾਲ ਨਹੀਂ ਜਾਂਦੇ।
ਚਲਾਨ ਕਿੰਨੇ?
ਜਿਸ ਤਰ੍ਹਾਂ ਤੁਹਾਡੇ ਵੱਲੋਂ ਅੱਜ ਇਸ ਇਸ ਸਕੂਲ ਦੇ ਬਾਹਰ ਭਾਰਗਵ ਕੈਂਪ 'ਚ ਕਾਰਵਾਈ ਕੀਤੀ ਕਿ ਚਲਾਨ ਕੱਟੇ ਗਏ, ਇਸ ਤਰ੍ਹਾਂ ਦਾ ਉਪਰਾਲਾ ਅੱਗੋਂ ਵੀ ਚੱਲੇਗਾ?
ਹਾਂ, ਚੱਲਦਾ ਰਹੂਗਾ ਜਦ ਤੱਕ ਸੀਪੀ ਸਾਹਿਬ ਹੈਗੇ, ਚੱਲਦਾ ਰਹੂਗਾ।
ਠੀਕ ਠੀਕ। ਨਾਮ ਦੱਸ ਦਿਓ ਆਪਣਾ, ਨਾਮ ਦੱਸ।
ਮੇਰਾ ਨਾਮ ਇੰਸਪੈਕਟਰ ਕਰਤਾਰ ਸਿੰਘ ਟ੍ਰੈਫਿਕ।
ਠੀਕ ਹੈ, ਧੰਨ ਧੰਨਵਾਦ।
Okay sir.